Fazilka twenty-four channel ਤੇ ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਅਸੀਂ ਖੜੇ ਹਾਂ ਰੇੜੀ ਫੜੀ ਵਾਲਿਆਂ ਕੋਲੇ। ਰੇੜੀ ਫੜੀ ਦੇ ਜਿਹੜੇ ਪ੍ਰਧਾਨ ਹੈਗੇ ਆਪਣੇ ਨਾਲ ਜੁੜੇ ਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਸਰ, ਸਵੇਰੇ ਰੇੜੀ ਲਾ ਰਹੇ ਹੋ?
ਹਾਂਜੀ, ਬਿਲਕੁਲ ਜੀ।
ਜੀ ਜੀ
ਸਾਰੇ ਜਥੇਬੰਦੀ ਦੇ ਸਾਥ ਨਾਲ, ਜਿਹੜੇ ਸਾਡੇ ਆਗੂ ਨੇ, ਉਹਨਾਂ ਦੇ ਸਾਥ ਨਾਲ ਅਸੀਂ ਸਵੇਰੇ ਰੇਹੜੀਆਂ ਲਾ ਰਹੇ ਹਾਂ ਜੀ।
ਜੀ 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 ਜੀ
ਹਾਂਜੀ।
ਪ੍ਰਧਾਨ ਜੀ, ਇੱਕ ਤੁਹਾਡੀ ਨਾਲ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਕੁਝ ਪੈਸਿਆਂ ਦੀ ਜਿਹੜੇ ਗੱਲਬਾਤ ਆ ਰਹੀ ਹੈ, ਉਹਦੇ ਉਹਦਾ ਸਪਸ਼ਟੀਕਰਨ ਤੁਹਾਡਾ ਕੀ ਹੈ ਜੀ?
ਉਹ ਤਾਂ ਮੇਰਾ ਵੀਰ ਜੀ, ਜਿਹੜਾ ਅੱਜ ਪੰਦਰਾਂ ਦਿਨ ਹੋ ਚੱਲੇ ਨੇ, ਇੱਥੇ ਅਸੀਂ ਲੰਗਰ ਪਾਣੀ ਸ਼ਾਮ ਨੂੰ ਵੀ ਸਵੇਰ ਵੀ ਦੋ ਤੋਂ ਤਿੰਨ ਸੌ ਬੰਦੇ ਦਾ ਸ਼ਾਮ ਨੂੰ ਵੀ ਲੰਗਰ ਬਣਦਾ ਹੈ, ਸਵੇਰੇ ਬਣਦਾ ਜੀ।
ਹੂੰ। ਹੂੰ
ਜਿਹੜਾ ਸਾਡੇ ਕੋਲ ਰਾਸ਼ਨ ਪਾਣੀ ਇਕੱਠਾ ਹੁੰਦਾ ਹੈ, ਉਹ ਅਸੀਂ ਇੱਥੇ ਹੀ ਵਰਤੀ ਜਾਂਦੇ ਹਾਂ।
ਜੀ।
ਉਹ ਅਸੀਂ ਜਿਹੜੇ ਸਾਡੇ ਇੱਕ ਗਰੁੱਪ ਬਣਿਆ ਹੋਇਆ, ਜਿਹੜੀ ਇੱਥੇ ਰੇਹੜੀਆਂ ਲੱਗਦੀਆਂ ਸ਼ੈੱਡ ਥੱਲੇ, ਜਿਨ੍ਹਾਂ ਨੇ ਭੁੱਖ ਹੜਤਾਲ ਰੱਖੀ, ਜਿਨ੍ਹਾਂ ਨੇ ਧਰਨਾ ਲਾਇਆ, ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ।
ਹੂੰ ਜੀ।
ਅਸੀਂ ਆਗੂਆਂ ਨੇ ਕਿਸੇ ਨੇ ਚਾਰ ਹਜ਼ਾਰ, ਕਿਸੇ ਨੇ ਪੰਜ, ਕਿਸੇ ਨੇ ਦੋ ਹਜ਼ਾਰ ਰੁਪਇਆ ਮੈਂ ਖੁਦ ਵੀ ਦਿੱਤੇ।
ਜੀ। ਜੀ
ਆਪਣੇ ਪ੍ਰਧਾਨ ਕਾਮਰੇਡ ਕਾਕਾ ਕੰਬੋਜ ਜੀ, ਅਸ਼ੋਕ ਜੀ, ਹੋਰ ਜਿੰਨੇ ਜਥੇਬੰਦੀਆਂ ਹਾਂਜੀ ਹਾਂਜੀ ਰੂਬੀ ਗੱਲ, ਜਿੰਨੇ ਜਥੇਬੰਦੀਆਂ ਸਾਰਿਆਂ ਨੇ ਸਾਡੀ ਮਦਦ ਕੀਤੀ ਹੈ।
ਰੂਬੀ ਰੂਬੀ ਗੱਲ ਵੀ ਦੇ ਗਏ। ਹੂੰ
ਅਸੀਂ ਇਹ ਇਹਨਾਂ ਨੂੰ ਰਿਕਾਰਡਿੰਗ ਦੇ ਵਿੱਚ ਕਿਹਾ ਹੈ, ਸਾਰੇ ਮੇਰਾ ਵੀਰ ਪਹੁੰਚੋ ਇੱਥੇ, ਵੱਧ ਤੋਂ ਵੱਧ ਟਾਈਮ ਨਾਲ ਪਹੁੰਚਿਆ ਕਰੋ।
ਜੀ ਜੀ।
ਕਈ ਵਾਰ ਕਈ ਭਰਾ ਕੰਮ ਕਾਰ ਵਿੱਚ ਬਿਜੀ ਹੁੰਦੇ ਨੇ ਜਾਂ ਆਦੇ ਘਰ ਦੇ ਕੰਮਾਂ 'ਚ ਬਿਜੀ ਹੋ ਜਾਂਦੇ ਨੇ, ਉਹਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਸੀਗਾ।
ਜੀ।
ਦੂਸਰਾ ਨੰਬਰ, ਜਿਹੜਾ ਪੈਸੇ ਦੀ ਗੱਲ ਕਰ ਰਹੇ ਨੇ, ਪੈਸੇ ਦੀ ਮੰਗ ਪ੍ਰਦਾਨ ਕਰ ਰਿਹਾ ਹੈ, ਉਹ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੇ ਪੈਸੇ ਜਿੰਨੀ ਅਸੀਂ ਵੀ ਫੰਡ ਲਾਈ ਹੈ, ਉਹ ਫੰਡ ਰੇਹੜੀ ਫੜੀ ਵਾਲੇ ਜਿੰਨੇ ਸ਼ੈੱਡ ਥੱਲੇ ਬੈਠੇ ਉਹਨਾਂ ਨੂੰ ਬਕਾਇਦਾ ਉਹਨਾਂ ਨੂੰ ਕਿਹਾ ਹੈ ਫੰਡ ਦਿਓ।
ਹੂੰ ਜੀ ਜੀ। ਜੀ
ਉਹ ਆਪਾਂ ਸਵੇਰੇ ਲੰਗਰ ਦਾ ਅਜੇ ਕੀ ਪਤਾ ਪੰਜ ਦਿਨ ਚੱਲਣਾ ਹੈ, ਚਾਰ ਦਿਨ ਚੱਲਣਾ ਹੈ, ਸਵੇਰੇ ਵੱਧ ਤੋਂ ਵੱਧ ਇਕੱਠ ਤਿੰਨ ਤੋਂ ਚਾਰ ਹਜ਼ਾਰ ਬੰਦੇ ਦਾ ਅਸੀਂ ਸਵੇਰੇ ਪ੍ਰਬੰਧ ਕਰ ਰਹੇ ਹਾਂ।
ਜੀ
ਉਹਦੇ ਕਰਕੇ ਅਸੀਂ ਇਹ ਰਿਕਾਰਡਿੰਗ ਪਾਈ ਸੀਗੀ ਤੇ ਉਹਦਾ ਕੁਝ ਸ਼ਰਾਰਤੀ ਲੋਕਾਂ ਨੇ, ਕੋਈ ਸ਼ਰਾਰਤੀ ਭਰਾਵਾਂ ਨੇ ਉਹਦਾ ਗਲਤ ਮਤਲਬ ਕੱਢਿਆ, ਉਹ ਗਲਤ ਆਡੀਓ ਚਲਾ ਰਹੇ ਨੇ।
ਹੂੰ ਹੂੰ
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਜਿਨ੍ਹਾਂ ਚਲਾਈ ਏ। ਬਾਕੀ ਮਾਲਕ ਨੂੰ ਪਤਾ ਹੈ ਵੀ ਆਪਣੇ ਦਿਲ 'ਚ ਕੀ ਹੈ ਤੇ ਕੀ ਨਹੀਂ।
ਜੀ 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 ਜੀ
ਜੇ ਸੱਚੇ ਸੀ ਤੇ ਅੱਜ ਇੱਥੇ ਆ। ਅੱਠ ਸਾਲਾਂ ਤੋਂ ਮੈਂ ਪ੍ਰਧਾਨ ਆ ਰੇਹੜੀ ਫੜੀ ਵਾਲਿਆਂ ਦਾ।
ਜੀ ਜੀ ਜੀ
ਜੇ ਇੱਕ ਕਿਸੇ ਕੋਲ ਇੱਕ ਦਸ ਪੈਸੇ ਦੀ ਚੀਜ਼ ਵੀ ਉਧਾਰੀ ਲਈ ਹੋਵੇ ਨਾ, ਆਪਾਂ ਦੇਣੇਦਾਰ ਹਾਂ ਜੀ।
ਜੀ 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 ਬਦਨਾਮ ਐਵੇਂ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ ਜੀ।
ਹੂੰ
ਜਦੋਂ ਮਾਲਕ ਚੜ੍ਹਾਈ ਕਰਦਾ ਹੈ ਨਾ, ਲੱਤਾਂ ਖਿੱਚਣ ਵਾਲੇ ਵਿੱਚੋਂ ਹੀ ਪੈਦਾ ਹੋ ਜਾਂਦੇ ਨੇ।
ਹੂੰ ਹੂੰ ਮੀਡੀਆ ਤੱਕ ਰਿਕਾਰਡਿੰਗ ਕਿਸ ਤਰ੍ਹਾਂ ਪਹੁੰਚੀ ਹੈਗੀ ਹੈ?
ਮੀਡੀਆ ਹੁਣ ਇਹ ਤਾਂ ਪਤਾ ਨਹੀਂ ਜੀ, ਜਿਹੜੇ ਗਰੁੱਪ ਦੇ ਵਿੱਚ ਕੋਈ ਐਡ ਹੋ ਗਏ ਸੀਗੇ, ਜਿਹੜੇ ਪਹਿਲਾਂ ਉਧਰ ਵੀ ਚਲੇ ਗਏ, ਉਹਨਾਂ ਦੇ ਵਿੱਚ ਇੱਕ ਦੋ ਸ਼ੱਕੀ ਤੌਰ ਤੇ ਹੈਗੇ ਨੇ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ ਵੀ ਸ਼ੱਕੀ ਤੌਰ ਤੇ ਗਏ, ਉਹਨਾਂ ਆਡੀਓ ਅਗਾਂਹ ਕਰਤੀ ਤੇ ਹੁਣ ਇਹ ਮਾਲਕ ਹੀ ਜਾਣਦਾ ਹੈ ਵੀ ਕਿਵੇਂ ਆਡੀਓ ਉਹਨਾਂ ਕੋਲ ਪਹੁੰਚੀ, ਕਿਵੇਂ ਚਲਾਈ ਗਈ।
ਹੂੰ ਜੀ ਜੀ ਕੀ ਨਾਮ ਤੁਹਾਡਾ ਜੀ?
ਹਾਂਜੀ ਹਾਂਜੀ।
ਮੇਰਾ ਨਾਮ ਭਗਵਾਨ ਸਿੰਘ ਹੈ ਜੀ।
ਜੀ, ਇੱਕ ਪ੍ਰਧਾਨ ਜੀ ਦੀ ਜਿਹੜੀ ਆਡੀਓ ਰਿਕਾਰਡਿੰਗ ਮੀਡੀਆ ਵੱਲੋਂ ਚਲਾਈ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਸਰ ਜੀ, ਜਿਹੜੀ ਇਹਦੇ ਵੱਲੋਂ ਆਡੀਓ ਪਾਈ ਜਾ ਰਹੀ, ਉਹ ਬਿਲਕੁਲ ਗਲਤ ਹੈ ਜੀ।
ਹੂੰ
ਹਾਂ, ਬਿਲਕੁਲ ਬੇ- ਬੇਬੁਨਿਆਦ ਹੈ ਜੀ। ਇਹ ਜਿਹੜੀ ਆਡੀਓ ਪਾਈ ਹੈ, ਇਹਨੇ ਇਸ ਵਾਸਤੇ ਪੈਸੇ ਇਕੱਠੇ ਕੀਤੇ ਨੇ ਵੀ ਜਿਹੜਾ ਅਸੀਂ ਇੱਥੇ ਲੰਗਰ ਦਾ ਪ੍ਰਬੰਧ ਹੈ, ਰਾਸ਼ਨ ਆ ਰਿਹਾ ਤੇ ਉਸ ਵਾਸਤੇ ਨੇ ਕਿਹਾ ਜੀ।
ਜੀ।
ਹਾਂਜੀ ਹਾਂਜੀ, ਜਿਹੜਾ ਡੇਲੀ ਲੰਗਰ ਚੱਲ ਰਿਹਾ ਸਾਡੀ ਰੇੜੀ ਫੜੀ ਯੂਨੀਅਨ ਵੱਲੋਂ, ਉਹਦੇ ਵਾਸਤੇ ਅਸੀਂ ਪੈਸਾ ਇਕੱਠਾ ਕਰਕੇ ਲੰਗਰ ਚਲਾਈਦਾ ਜੀ।